ਡੇਰਾ ਬਾਬਾ ਨਾਨਕ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਲੋਕਾਂ ਨੂੰ ਹੜ ਦਾ ਡਰ ਸਤੋਂ ਲੱਗ ਪਿਆ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਉੱਜ ਅਤੇ ਰਾਵੀ ਦਰਿਆ ਦੇ ਨੇੜੇ ਰਹਿੰਦੇ ਲੋਕਾਂ ਨੂੰ ਚੌਕਸ ਰਹਿਣ ਦੀ ਅਪੀਲ ਕੀਤੀ ਹੈ ਤਾਂ 1.5 ਲੱਖ ਕਿਊਸਿਕ ਪਾਣੀ ਹੋਰ ਛੱਡੇ ਜਾਣ ਤੋਂ ਬਾਅਦ ਨੇੜਲੇ ਪਿੰਡਾਂ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਤਾਂ ਪਹਾੜੀ ਖੇਤਰਾਂ ਦੇ ਵਿੱਚ ਹੋ ਰਹੀ ਲਗਾਤਾਰ ਭਾਰੀ ਬਾਰਿਸ਼ ਕਾਰਨ ਦਰਿਆਵਾਂ ਅਤੇ ਨਾਲਿਆਂ ਦੇ ਵਿੱਚ ਪਾਣੀ ਦਾ ਪੱਧਰ ਵਧ ਗਿਆ ਹੈ ਅਤੇ ਇਸੇ ਦੇ ਤਹਿਤ ਬੀਤੇ ਕੱਲ ਉਜ ਡਰਿਆ ਅਤੇ ਰਣਜੀਤ ਸਾਗਰ ਡੈਮ ਚੋਂ 1,50,000 ਕਿਊਸਿਕ ਪਾਣੀ ਦਰਿਆ ਰਾਵੀ ਦੇ ਵਿੱਚ ਛੱਡਿਆ ਗਿਆ। ਭਾਵੇਂ ਕਿ ਕੱਲ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਘੱਟ ਸੀ ਪਰ ਅੱਜ ਦੁਬਾਰਾ 1.5 ਲੱਖ ਕਿਊਸਿਕ ਪਾਣੀ ਛੱਡੇ ਜਾਣ ਤੋਂ ਬਾਅਦ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ ਜਿਸ ਨੂੰ ਲੈ ਕੇ ਹੁਣ ਲੋਕਾਂ ਨੂੰ ਹੜ ਦਾ ਡਰ ਵੀ ਸਤੋਂ ਲੱਗ ਪਿਆ ਹੈ। ਤਾਂ ਇਸ ਸੰਬੰਧੀ ਜਦੋਂ ਰਾਵੀ ਦਰਿਆ ਉੱਪਰ ਬਣੇ ਆ ਕਸੋਵਾਲ ਬ੍ਰਿਜ ਤੇ ਖੜੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਝ ਸਮਾਂ ਪਹਿਲਾਂ ਡੀਸੀ ਅਜਨਾਲਾ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਤਾਂ ਸਥਾਨਕ ਲੋਕਾਂ ਨੇ ਦੱਸਿਆ ਕਿ ਬੀਤੇ ਕੱਲ ਪਾਣੀ ਦਾ ਪੱਧਰ ਘੱਟ ਸੀ ਪਰ ਅੱਜ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ ਫਸਲਾਂ ਦੇ ਵਿੱਚ ਪਾਣੀ ਭਰ ਰਿਹਾ ਹੈ ਤਾਂ ਉਹਨਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ ਤਾਂ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਾਵੀ ਦਰਿਆ ਦੇ ਵਿੱਚ ਪਾਣੀ ਇੱਕਦਮ ਛੱਡਣ ਦੀ بجائے ਥੋੜਾ-ਥੋੜਾ ਕਰਕੇ ਛੱਡਿਆ ਜਾਵੇ ਤਾਂ ਉੱਧਰ ਆਰਮੀ ਦੇ ਅਧਿਕਾਰੀਆਂ ਅਤੇ ਲੋਕਲ ਪ੍ਰਸ਼ਾਸਨ ਵੱਲੋਂ ਹੜ੍ਹ ਦੀ ਸਥਿਤੀ ਨਾਲ ਨਜਿੱਠਣ ਦੇ ਲਈ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਹੜ੍ਹ ਵਰਗੀ ਸਥਿਤੀ ਹੈ ਜਿਹੜੀ ਬਣੀ ਹੋਈ ਹੈ ਤਾਂ ਹੁਣ ਲੋਕਾਂ ਨੂੰ ਹੜ੍ਹ ਦਾ ਡਰ ਸਤਾ ਰਿਹਾ ਹੈ ਤਾਂ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕਰਨ ਦੀ ਗੱਲ ਵੀ ਆਖੀ ਗਈ ਹੈ ਲਾ ਮਸਰ ਮੈਂ ਇਸ ਟਾਈਮ ਘਣੀਏ ਨੂੰ ਜਾਣ ਵਾਲਾ ਜਿਹੜਾ ਪੁਲ ਆ ਉੱਤੇ ਖੜਾ ਆ ਤੇ ਰਾਤ ਦਾ ਜਿਹੜਾ ਪਾਣੀ ਛੱਡਿਆ ਸੀ ਉਹ ਰਾਤੀ ਪਹੁੰਚ ਗਿਆ ਸੀ ਤੇ ਕੁਝ ਹੁਣ ਮੈਂ ਵੀ ਅਜੇ ਪਿੱਛੇ ਹੋਰ ਛੱਡ ਦਿੱਤਾ ਤੇ ਇਹ ਵੀ ਖਤਰੇ ਤੋਂ ਬਾਹਰ ਹੀ ਜਾਣ ਰਿਹਾ ਜੀ ਅਜੇ ਕੱਲ ਤੁਸੀਂ ਸਾਰੇ ਮੌਕੇ ਤੇ ਸੀ ਕੱਲ ਤੇ ਅੱਜ ਦੇ ਪਾਣੀ ਜੇ ਕਿੰਨਾ ਕੁ ਡਿਫਰੈਂਸ ਵਧਿਆ ਜਾਂ ਘਟਿਆ ਨਹੀਂ ਪਾਣੀ ਵਧਿਆ ਜੀ ਅੱਜ ਦਾ ਤੇ ਪਾਣੀ ਵਧਿਆ ਰਾਤੀ ਪਾਣੀ ਤੋਂ ਘੱਟ ਸੀ ਤੇ ਹੁਣ ਪਾਣੀ ਜ਼ਿਆਦਾ ਆ ਤੇ ਬਾਕੀ ਹੁਣ ਡੀਸੀ ਸਾਹਿਬ ਅਜ ਨਾਲ ਆਏ ਸੀ ਤੋ ਉਹ ਦੱਸ ਕੇ ਗਏ ਆ ਵੀ 1.5 ਰੇਡ ਮਕ ਟਿਊਸਕ ਪਾਣੀ ਹੋ ਛੜਦਾ ਆ ਤੇ 2 ਦਿਨ ਦਾ ਅਲਰਟ ਕੀਤਾ ਵੀ 2 ਦਿਨ ਦਾ ਵਿੱਚ ਖਤਰਾ ਆ ਜੀ ਵੀ ਤੇ ਬਾਕੀ ਗਾਂ ਕੇ ਡੀਸੀ ਸਾਹਿਬ ਗਏ ਨੇ ਸਿੰਘੋ ਕਿਸੇ ਜادیه ਵਾਲੇ ਇਧਰ ਇਸ ਸਾਈਡ ਤੇ ਗਏ ਨੇ ਹੁਣ ਇੱਟੂ ਆਪਣਾ ਕਲੀਅਰ ਕਰ ਗਏ ਨੇ ਵੇਖ ਕੇ ਗਏ ਆ ਤੇ ਮੌਕੇ ਦਾ ਜਾਇਜ਼ਾ ਕਰਕੇ ਗਿਆ ਬਾਕੀ ਅੱਗੇ ਪਾਣੀ ਹੁਣ ਜਿਹੜਾ ਵਧਿਆ ਆ ਪਾਣੀ ਪ੍ਰਸ਼ਾਸਨ ਨੇ ਕਿਵੇਂ ਦੇ ਉੱਪਰ ਬੰਦ ਕੀਤੇ ਆ ਇਸ ਸਥਿਤੀ ਨੂੰ ਨਜਿੱਠਣ ਲਈ ਮੈਂ ਵੀ ਪਹਿਲਾਂ ਤੋਂ ਕਿ ਆਉਂਦਾ ਕੋਈ ਨਹੀਂਗਾ ਜੇ ਆਉਂਦੇ ਨੇ ਤੇ ਜਦੋਂ ਪਾਣੀ ਆਉਂਦਾ ਉਦੋਂ ਕੁਛ ਨਹੀਂ ਕਰਦੇ ਬਸ ਆਹ ਕਰਦੇ ਆਂਗੇ ਜੇ ਕਰਦੇ ਆਂ ਬਸ ਇੰਨੀ ਗੱਲ ਕਰਕੇ ਚਲ ਜਾਂਦੇ ਮੁੜ ਕੇ ਫੇਰ ਕੇ ਜੇ ਇਹਨੇ ਕੁਛ ਨਹੀਂ ਆਉਣਾ ਲੋਕਾਂ ਨੂੰ ਅਲਰਟ ਕੀਤਾ ਗਿਆ ਸੀ ਇਸ ਬੰਦੀ ਪਹਿਲਾਂ ਹਾਂ ਪਹਿਲਾਂ ਤੇ ਮੈਂ ਵੀ ਡੀਸੀ ਸਾਹਿਬ ਦਾ ਆਇਆ ਸੀ ਉਸ ਨਾਲ ਜਿਹੜਾ ਗਰੰਤੀ ਮਲੂਕ ਸਿੰਘ ਆ ਉਹਨਾਂ ਨੇ ਅਲਾਸਮੈਂਟ ਕਰਵਾਈ ਤੇ ਜਿਨ੍ਹਾਂ ਦੀਆਂ ਕੋਈ ਨੀਵੇਂ ਥਾਂ ਤੇ ਜਗ੍ਹਾ ਨੇ ਉਹ ਉੱਚੀ ਥਾਂ ਹੋ ਜਾਓ ਤੇ ਇਸ ਟਾਈਮ ਵੀ ਹੁਣ ਤੇ ਜੇ ਡੀਸੀ ਸਾਹਿਬ ਕਹਿਗੇ ਗਏ ਨੇ ਵੀ ਬੱਚਿਆਂ ਬੁੱੱਚਿਆਂ ਨੂੰ ਦਰਿਆ ਦੇ ਕੰਡੇ ਨਾ ਜਾਣ ਦਿਓ ਲੋਕਾਂ ਦੇ ਵਿੱਚ ਕਿਵੇਂ ਦਾ ਮਾਹੌਲ ਲੱਗ ਰਿਹਾ ਸਹਿਮ ਦਾ ਠੀਕ ਹੈ ਨਹੀਂ ਲੋਕੀ ਤੇ ਤੇ ਤਕਰੀਬਨ 50 ਸਾਲ ਤੋਂ ਮੇਰੀ ਉਮਰ ਹੀ ਹੋ ਗਈ ਆ ਤੇ ਅਸੀਂ ਵਹਿੰਦੇ ਰਹੇ ਆ ਇਦਾਂ ਹੀ ਤੇ ਸਾਨੂੰ ਨਹੀਂ ਡਰ ਲੱਗਦਾ ਜਿਹੜਾ ਪਿੱਛੇ ਲੋਕਾਂ ਨੂੰ ਡਰ ਲੱਗਦਾ ਜਿਆਦਾ ਲੋਕਲ ਪ੍ਰਸ਼ਾਸਨ ਦਾ ਲਾਵਾ ਆਰਮੀ ਦੇ ਅਧਿਕਾਰੀਆਂ ਵੀ ਮੋਰਚਾ ਜਿਹੜਾ ਸੰਭਿਆ ਹੈ ਨਹੀਂ ਆਰਮੀ ਇਹ ਵੀ ਰਾਤ ਦੇ ਆਰਮੀ ਵਾਲੇ ਵੀ ਆਗੇ ਨੇ ਤੇ ਪੰਜਾਬ ਪੁਲਿਸ ਵੀ ਇੱਥੇ ਹੀ ਆ ਬਾਰਡਰ ਤੇ ਇੱਥੇ ਜਿਹੜੇ ਆ ਪੁਲਿਸ ਤੇ ਉੱਥੇ ਬੈਠੀ ਆ ਆਣ ਕੇ ਉਹ ਜਿਹੜੀ ਸ਼ਾਨਬੀਨ ਕਰਕੇ ਆ ਕੇ ਨੰਗਨ ਦਿੰਦੇ ਬਾਕੀ ਰੱਖ ਦਿੰਦੇ ਜਿੰਨੋਂ ਕੋਈ ਬਿਨਾਂ ਕਾਗਜ਼ਾਂ ਪੱਤਰਾਂ ਤੋਂ ਬਗੈਰ ਆਉਂਦਾ ਕੋਈਗਾ ਕੀ ਮੰਕਰਦੇ ਆਪਾਂ ਪ੍ਰਸ਼ਾਸਨ ਤੋਂ ਵੀ ਜੇ ਮੰਨ ਲਓ ਰੱਬ ਨਾ ਕਰੇ ਕੋਹਾੜਾ ਜਾਂਦਾ ਤੇ ਕੀ ਮੰਕਰੋਗੇ ਉਹਦੇ ਵਿੱਚ ਜਿਹੜਾ ਜਦੋਂ ਪਾਣੀ ਆ ਜਾਂਦਾ ਜਗ੍ਹਾ ਕੋਈ ਨਾ ਕੋਈ ਹੱਲ ਕੀਤੀ ਜਾਵੇ ਤੇ ਜਿਹੜਾ ਖਰਾਬਾ ਕਿਸ ਦਾ ਹੋ ਜਾਏਗਾ ਉਹਦਾ ਖਰਾਬਾ ਦਿੱਤਾ ਜਾਵੇ ਕਿਨਾ ਮਾਪਰਾ ਦੀਨ ਕਿੱਥੇ ਘੜੇ ਚੱਲ ਐਸ ਬਈ ਲੈ ਕੋਨੇ ਹਾਲ ਕੀ ਮੈਂ ਤਾਂ ਮੋਹਰ ਰੱਗੇ ਜਿਹੜਾ ਪਾਣੀ ਲੈ ਪਾਣੀ ਬਹੁਤ ਜ਼ਿਆਦਾ ਚੜ ਰਹਾ ਹੈ ਕੱਲ ਤੋਂ ਅੱਜ ਕਿੰਨਾ ਕੁ ਪਰਚ ਕੱਲ ਤੋਂ ਅੱਜ ਬਹੁਤ ਜ਼ਿਆਦਾ ਹੈ ਜ਼ਿਆਦਾ ਪਾਣੀ ਚੜ ਰਹਾ ਹੈ ਜਿਹੜੇ ਸਾਡੇ ਗਰੇਉਂ ਪਾਰ ਤਾਂ ਦਿੱਕਟ ਸਾਡੇ ਤੇ ਪੂਰ ਪੈਚਰ ਲੋਕੀ ਵਗੇ ਸਖਤ ਸਨਗੇ ਆਗੇ ਉੱਚੇ ਉੱਚੇ ਥਾਂ ਹੋ ਗਏ ਅੱਜ ਵੀ ਪਾਣੀ ਦਾ ਮਾਹੌਲ ਬਹੁਤ ਖਰਾਬ ਹੈ ਕਿੰਨਾ ਕਿ ਥੈਮ ਮਾਹੌਲ ਹੋ ਗਿਆ ਮੌਤ ਬਾਲ ਖਰਾਬ ਹੈ ਡੰਗਰਾਂ ਨੂੰ ਕੋਈ ਹਰੀਆ ਨਹੀਂ ਖਾਨ ਪੀਣ ਨੂੰ ਡੰਗਰ ਉੱਚੇ ਥਾਂ ਰੱਖਿਆ ਹੈ ਕੁਛ ਨਹੀਂ ਰਿਹਾ ਬਸ ਅਧਿਕਾਰੀ ਸਾਡੇ ਕੋਲ ਜਾ ਨਹੀ ਪਹੁੰਚਿਆ ਕੋਈ ਵੀ ਤੱਕ ਕੀ ਮੰਗ ਕਰ ਤੁਸੀਂ ਮੰਗੇ ਕੋਈ ਕਰਦੇ ਆ ਪਾਣੀ ਬਹੁਤ ਜ਼ਿਆਦਾ ਵਗਿਆ ਡੰਗਰਾਂ ਨੂੰ ਕਿਤੇ ਉੱਚਾ ਥਾਂ ਮਿਲ ਜਾ ਸਾਨੂੰ ਕਿਤੇ ਕਰਾਉਣ ਕਰਾਨਾ ਚਾਹੀ ਤੱਕ ਡੱਕ ਸਕਦੇ ਆ ਜੇ ਕਿ ਸੈਨ ਭਰਾ ਕੋਈ ਗਰਾਉਂਡ ਡੱਕੇ ਉਥੇ ਡੰਗਰ ਸਾਡੇ ਜਾਨ ਨਹੀਂ ਦਿੰਦੇ ਪਰ ਅਸੀਂ ਕਿੱਥੇ ਡੰਗਰ ਡੱਕੀਏ ਮਤਲਬ ਪਾਣੀ ਲਾਤੀ ਜੇ ਜਪਲਾਂ ਦੀ ਅੱਜ 1.5 ਲੱਖ ਤੱਕ ਕਿੰਨੇ ਪਾਣੀ ਛੱਡਿਆ ਗਿਆ ਵਾ ਔਰ ਕੱਲ ਨੂੰ ਐਰੀਅਮ ਸਾਹਿਬ ਦਾ ਫੋਨ ਆਇਆ ਇਹ ਕਹਿੰਦੇ 1.2 ਲੱਖ 20 ਹਜ਼ਾਰ ਪਾਣੀ ਜਿਹੜਾ ਛੱਡਣਾ ਵਾ ਤੇ ਉਹ ਤੇ ਪਾਣੀ ਮੇਰੇ ਖਿਆਲ ਇੱਕ ਉਹਦੇ ਦਰਿਆ ਦੇ ਵਿੱਚ ਵਿੱਚ ਨਿਕਲ ਚੱਲੇ ਅੱਜ ਔਰ ਅੱਜ ਜਿਹੜੇ ਅਮਰ ਸਾਹਿਬ ਦੇ ਸਾਡੇ ਜੀ ਸਾਬ ਆਏ ਸੀ ਮੌਕੇ ਤੇ ਹੁਣ ਇਹ ਤੁਹਾਡੇ ਤੋਂ ਪਹਿਲਾਂ 15-20 ਮਿੰਟ ਪਹਿਲਾਂ ਆਏ ਸੀ ਉਹ ਦੱਸ ਕੇ ਗਏ ਕਿ ਅੱਜ 6 ਵਜੇ ਜਿਹੜਾ ਵਾ ਉਹ ਆਪਣਾ ਪਾਣੀ ਜਿਹੜਾ ਵਾ 1.5 ਲੱਖ ਕੋਸੇ ਛੱਡਿਆ ਗਿਆ ਹੋ ਉਹ ਉੱਚ ਦਰਿਆ ਵਗੈਰਾ ਜਿਹੜਾ ਉਹਦਾ ਵੀ ਜਿਹੜਾ ਕਿਤੇ ਮਤਲਬ ਲੈਵਲ ਵਧਿਆ ਪਿਆ ਵਾ ਤੇ ਖਤਰੇ ਵਾਲੀ ਗੱਲ ਤੇ ਕੋਈ ਨਹੀਂ ਹੈਗੀ ਪਰ ਫਿਰ ਵੀ ਆਪਾਂ ਲੋਕਾਂ ਨੂੰ ਗਾਹ ਕਰਕੇ ਗਏ ਨੇ ਵੀ ਆਪਣਾ ਧਿਆਨ ਰੱਖਿਓ ਤੇ ਤੁਹਾਡੀ ਵੀ ਬੜੀ ਮਿਹਰਬਾਨੀ ਹੈ ਤੇ ਹਰ ਵਾਰੀ ਹੁਣ ਜਿੱਦਾਂ ਸਾਡੇ ਲੜਾਈ ਲੱਗੀ ਸੀ ਉਦੋਂ ਵੀ ਤੁਸੀਂ ਬੜੀਆਂ ਬੈਠਾਂ ਕੀਤੀਆਂ ਆ ਕੇ ਹੁਣ ਆ ਕੇ ਦਰਿਆ ਦੇ ਆ ਕੇ ਜਿਹੜਾ ਹਰ ਵਾਰੀ ਜਿਹੜੀ ਹੈਨੀ ਸਮੱਸਿਆ ਸੁਣਦੇ ਹੋ ਤੇ ਮੈਂ ਤੇ ਬੇਨਤੀ ਕਰਨੀ ਚਾਹਾਂਗਾ ਕਿ ਸਰਕਾਰਾਂ ਨੂੰ ਮੱਲੂ ਹੋਣਾ ਜਦੋਂ ਹੜ ਆ ਜਾਂਦਾ ਵਾ ਉਦੋਂ ਪ੍ਰਸ਼ਾਸਨ ਨੂੰ ਹੁਕਮ ਕਰ ਦਿੰਦੇ ਵਿੱਚ ਆ ਕੇ ਅਲਰਟ ਹੋ ਪਰ ਕਿਤਨਾ ਹਰਦੀ ਕੋ ਤਸੀਬਾ ਨੇ ਆਰਮੀ ਨੇ ਵੱਧੀ ਆ ਪ੍ਰਿਆਰ ਆਵੀ ਦੇ ਨਾਲ ਨਾਲ ਇਹਨੂੰ ਆਪਾਂ ਹੁਣ ਤੋਂ ਹੀ ਮੰਨ ਲਓ ਦਰਿਆਰਾਵੀ ਦੇ ਦੋ ਚਾਰ ਦਿਨਾਂ ਬਾਅਦ ਨਿਕਲ ਜਾਣਾ ਵਾ ਉਦੋਂ ਬਾਅਦ ਅਸੀਂ ਭੁੱਲ ਜੰਨੇ ਆ ਇਹਨੂੰ ਜਿਹੜਾ ਹੁਣ ਤੋਂ ਹੀ ਜਿਹੜਾ ਵੇਦਾ ਤੁਸੀਂ ਪੱਕੀ ਕਰਕੇ ਸੈਂਟਰ ਸਰਕਾਰ ਨੂੰ ਚਾਹੀਦਾ ਵਾ ਜੇ ਪੰਜਾਬ ਸਰਕਾਰ ਨੂੰ ਵੀ ਨਾਲ ਚਾਹੀਦਾ ਵਾ ਇਹ ਵਾਜੇ ਸਾਡੇ ਇੱਕ ਦੇ ਫੌਜ ਦਾ ਜਿਹੜਾ ਡਿਫੈਂਸ ਜਿਹੜਾ ਵਾ ਬੜਾ ਪੱਕਾ ਹੋ ਜਾਂਦਾ ਵਾ ਤੇ ਨਾਲ ਹੀ ਜਿਹੜਾ ਵਾ ਅਸੀਂ ਵੀ ਵਾਜ ਜੰਨੇ ਆ ਜਿਹੜਾ ਰੋਜ਼ ਆ ਹੜ ਆ ਗਿਆ ਜੀ ਆਪਾਂ ਮਾਲ ਦੇ ਅੰਦਰ ਤਾਂ ਕਰ ਲੋ ਇਹ ਜਿਹੜੀ ਪ੍ਰੋਬਲਮ ਆ ਸਾਡੀਆਂ ਹਰ ਜਾਣ ਤੇ ਸਰਕਾਰ ਨੂੰ ਮੈਂ ਬੇਨਤੀ ਇਹ ਕਰਾਂਗਾ ਵੀ ਤੁਸੀਂ ਨੂੰ ਜਿਹੜਾ ਬੰਦ ਇਹਦੇ ਨਾਲ ਤਕਰੀਬਨ ਗਦਾਸਪੁਰ ਦੇ ਵੀ 15-20 ਪਿੰਡ ਤੇ ਅੰਮ੍ਰਿਤਸਰ ਦੇ ਵੀ ਜਿਹੜੇ ਪਿੰਡ ਆ ਉਹ ਵੱਜ ਜਾਂਦੇ ਜੇ ਤੁਸੀਂ ਨੂੰ ਪੱਕਾ ਕਰਕੇ ਪੱਥਰ ਲਾ ਕੇ ਪੱਕਾ ਕਰ ਦੇਣਾ ਤੇ ਸਾਰਾ ਕੁਝ ਵਧੀਆ ਕੰਮ ਹੋ ਜਾਂਦਾ ਹੈ ਪ੍ਰਸ਼ਾਸਨ ਦੇ ਕਿਵੇਂ ਨੇ ਆਪਣਾ ਕੀਤੇ ਨੇ ਪਰ ਬੰਦ ਕੀਤੇ ਨੇ ਸਥਿਤੀ ਨਾਲ ਜਿੱਤਰ ਜੀ ਪ੍ਰਸ਼ਾਸਨ ਨੇ ਵੇਖੋ ਜੀ ਪ੍ਰਸ਼ਾਸਨ ਤੇ ਪੂਰਾ ਹੁਣ ਜੋਰ ਆਪਣਾ ਲਾ ਰਿਹਾ ਵਾ ਪ੍ਰਸ਼ਾਸਨ ਨੇ ਹੁਣ ਇਹੋ ਹੀ ਆਪਣਾ ਘੱਟੇ ਵਗੈਰਾ ਭਰੇ ਨੇ ਵੇਖੋ ਨਾਲ ਰਾਜ ਦੇ ਜੀ ਸਾਹਿਬ ਨੇ ਸਾਡੇ ਨੇ ਹੁਕਮ ਕੀਤਾ ਤਸੀਲਦਾਰ ਸਾਹਿਬ ਨੂੰ ਐਸ.ਡੀ.ਐਮ ਸਾਹਿਬ ਨੂੰ ਸਾਡੇ ਉਹ ਰਾਤ 1:30 ਵਜੇ ਇੱਥੇ ਸਾਡੇ ਕੋਲ ਆ ਗਏ ਸੀ ਪਰ ਮੈਂ ਬੇਨਤੀ ਕੀਤੀ ਵੀ 1:30 ਵਜੇ ਆਉਣਾ ਕੋਰਾ ਰਾਤ ਨਹੀਂ ਮਤਲਬ ਕੋਈ ਫਾਇਦਾ ਹੋਣਾ ਕਿਉਂਕਿ ਜਿਹੜਾ ਪਾਣੀ ਆ ਗਿਆ ਉਹ ਤਾਂ ਆ ਹੀ ਜਾਣਾ ਐਸ.ਡੀ.ਐਮ ਸਾਹਿਬ ਚਾਹੀਏ ਆਪਣਾ ਹੋਰ ਕੋਈ ਸਾਡੇ ਜਿਹੜੇ ਬਲਾਜਮ ਹੁੰਦੇ ਨੇ ਕੁਝ ਨਹੀਂ ਕਰ ਸਕਦੇ ਇਹਨੂੰ ਜਿਹੜਾ ਪਹਿਲਾਂ ਪੱਕਾ ਕੀਤਾ ਜਾਵੇ ਤੇ ਕੋਈ ਲੋੜ ਹੀ ਨਹੀਂ ਆਉਂਦੀ ਪਿੰਦੀ ਪ੍ਰਸ਼ਾਸਨ ਚਲੋ ਆਪਣੇ ਥਾਂ ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤਾ ਸਾਰਾ ਸਾਰੇ ਲੋਕਾਂ ਨੂੰ ਲੱਟਵੀ ਕੀਤਾ ਵਾ ਤੇ ਜੋ ਵੀ ਮੱਈਆ ਕਰਾਉਣ ਲਈ ਜੋ ਕਿ ਨਵੇਂ ਥਾਂ ਜਾਣ ਦੀ ਉਹਨਾਂ ਨੇ ਪ੍ਰਬੰਧ ਕੀਤਾ ਵਾ ਹੋਰ ਦਰ ਇਹਨਾਂ ਨੇ ਟਾਈਟਅਪ ਕੀਤਾ ਵਾ ਪਰ ਪ੍ਰਮਾਤਮਾ ਕਰੇ ਸਾਨੂੰ ਇਹੋ ਜੀ ਲੋੜ ਆਪੋ ਆਪਣਾ ਜਿਹੜਾ ਵਾ ਚੁੱਲਾ ਜਿਹੜਾ ਵਾ ਹਰਕ ਦਾ ਜਿਹੜਾ ਵਾ ਲੱਗਦਾ ਸਰ ਜਿਹੜਾ ਪਾਣੀ ਇੱਕਦਮ ਛੱਡਾਈ ਜਾਂਦਾ ਹੌਲੀ ਹੌਲੀ ਛੱਡਿਆ ਜਾਂਦਾ ਤੇ ਇਹ ਜਿਹੜੀ ਸਥਿਤੀ ਦਾ ਜਿਹੜਾ ਨਾ ਹੀ ਰਖਣੀ ਪਏ ਇਹ ਦੇਖੋ ਡੈਮ ਤੇ ਜਿਹੜਾ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹਾਂਗੇ ਅਸਾਸਨ ਨੂੰ ਬੇਨਤੀ ਕਰਨੀ ਚਾਹਾਂਗੇ ਜਿਹੜਾ ਪਾਣੀ ਜੱਕਦਮ ਛੱਡਦੇ ਉਹ ਨੂੰ ਛੱਡਣਾ ਚਾਹੀਦਾ ਜੇ ਕੋ ਡੈਮ ਨੂੰ ਪਹਿਲਾਂ ਪਤਾ ਵੀ ਲੈਵਲ ਦੇ ਉੱਤੇ ਜਾਣਾ ਵਾ ਉਹ 20-20 ਹਜ਼ਾਰ ਕਰਕੇ 50-50 ਹਜ਼ਾਰ ਕਰਕੇ ਛੱਡ ਦਿੱਤਾ ਜਾਵੇ ਤੇ ਆ ਜਿਹੜਾ ਨੁਕਸਾਨ ਕਰੇ ਵੀ ਨਾ ਹੋਵੇ ਥੋੜਾ ਥੋੜਾ ਛੱਡੀ ਜਾਂ ਤਾਂ ਸਾਰੇ ਪਤਾ ਕਿਉ ਉਹਨਾਂ ਨੂੰ ਚਾਹੀਦਾ ਲੱਖ ਲੱਖ ਵੀ ਛੱਡੀ ਜਾਣ ਸਾਡੇ ਰਾਵੀ ਦੇ ਵਿੱਚ ਦਾ ਲੱਖ ਜਿਹੜਾ ਵਿੱਚ ਵਿੱਚ ਨਿਕਲ ਜਾਂਦਾ ਵਾ ਜਦੋਂ 2.5 ਲੱਖ 3 ਲੱਖ ਛੱਡਦੇ ਉਹਦੋਂ ਸਾਨੂੰ ਫੇਰ ਡਰ ਲੱਗਦਾ ਕਿ ਸਾਡੀਆਂ ਫਸਲਾਂ ਜਿਹੜੀਆਂ ਪਾਲੀਆਂ ਨੇ ਕਿਉਂਕਿ ਆਪਾਂ ਜਵੀਦਾਰ ਤੇ ਫਸਲਾਂ ਦੇ ਮੁਤਾਬਕੀ ਸਾਲ ਬਾਅਦ ਸਾਨੂੰ ਹੁੰਦੀ ਆਸ ਕਿ ਇਹ ਫਸਲਾਂ ਤੋਂ ਅਸੀਂ ਆਹ ਕਰਾਂਗੇ ਜੇ ਕਰਾਂਗੇ ਰੋਟੀ ਪਾਣੀ ਵੀ ਸਾਡਾ ਉਤੋਂ ਚੱਲਦਾ ਵਾ ਤੇ ਇਹਨਾਂ ਨੂੰ ਜਿਹੜਾ ਵਾ ਲੱਖ ਲੱਖ ਵੀ ਛੱਡੀ ਜਾਂ ਤਾਂ ਸਾਡੇ ਰਾਵੀ ਦੇ ਵਿੱਚ ਕੁਛ ਨਹੀਂ ਹੁੰਦਾ ਜਦੋਂ ਜੱਕ ਦਾਮ 1.5 2 ਲੱਖ ਛੱਡ ਦਿੰਦੇ ਆ ਤੇ ਸਾਨੂੰ ਜਿਹੜਾ ਵਾ ਉਹ ਡਰ ਲੱਗਦਾ ਵਾ ਕਿ ਸਾਡੀਆਂ ਫਸਲਾਂ ਖਰਾਬ ਹੋਣਗੀਆਂ ਇਹ ਗੌਰਮੈਂਟ ਨੂੰ ਜਿਹੜੇ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਆ ਆਰਮੀ ਨੇ ਵੀ ਮੁੱਥਾ ਜਿਹੜਾ ਸੰਭਲਿਆ ਆ ਆਰਮੀ ਨੇ ਬਹੁਤ ਕਰਦੀ ਜੀ ਆਰਮੀ ਨੇ ਤੋਸੀਆ ਜਿਹੜੀ ਵਧੀ ਆ ਆਰਮੀ ਨੇ ਆਪਣੀ ਬਲਬੂਤੀ ਤੇ ਆਪਣੇ ਤੇਲ ਨਾਲ ਜਿਹੜੀ ਤਸੀਨ ਨਿਕਲੇਗੀ ਬਾਪੀ ਆ ਅੱਗੇ ਥੋੜੇ ਜਿਹਾ ਸਾਡਾ ਕੋਈ ਜ਼ਿੰਮੇਵਾਰਾਂ ਦਾ ਹੈਗਾ ਵਾ ਪੈਲੀ ਦਾ ਉਹ ਰੋਕੀ ਜੇ ਉਹ ਵੀ ਰੁਕ ਜਾਂਦਾ ਤਾਂ ਸਾਡਾ ਜਿਹੜਾ ਪਾਣੀ ਦਾ ਕੰਮ ਖਤਮ ਹੀ ਹੋ ਜਾਂਦਾ ਵਾ ਤੇ ਬਾਕੀ ਮੀਂਹ ਪੈ ਜੇ ਤਾਂ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ ਪਹਾੜਾਂ 'ਚ ਵੀ ਕੋ ਵੱਡੇ ਵਾਲਾ ਫਟ ਗਏ ਹੀ ਉਹ ਤਾਂ ਕੁਝ ਨਹੀਂ ਕਰ ਸਕਦੇ ਇਹਦੇ ਪ੍ਰਮਾਤਮਾ ਹੀ ਆ ਜਿਹੜਾ ਮੇਹ ਰੱਖੇ